ਸਤਿ ਸ਼੍ਰੀ ਅਕਾਲ, Prime ਮੇਕਿੰਗ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਹਰਿਆਣਾ ਤੋਂ ਹੈ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੂਰਵ ਪ੍ਰਧਾਨ ਤੇ ਮੌਜੂਦਾ ਕਮੇਟੀ ਮੈਂਬਰ ਜਗਦੀਸ਼ ਸਿੰਘ ਛਿੰਝਾ ਦੀ ਅਗਵਾਈ ਵਿੱਚ ਹਰਿਆਣਾ ਦੇ ਸਿੱਖਾਂ ਦੀ ਇੱਕ ਮੀਟਿੰਗ ਗੁਰਦੁਆਰਾ ਨਿੰਮ ਸਾਹਿਬ ਪਾਤਸ਼ਾਹੀ ਨੌਵੀਂ ਕੈਥਲ ਹਰਿਆਣਾ ਵਿੱਚ ਹੋਈ, ਜਿਸ ਵਿੱਚ ਸਿੱਖਾਂ ਨਾਲ ਜੁੜੇ ਮੁੱਦਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਤੇ ਆਉਣ ਵਾਲੇ ਇਲੈਕਸ਼ਨ ਨੂੰ ਲੈ ਕੇ ਵੀ ਵਿਚਾਰ ਵਿਮਰਸ਼ ਕੀਤਾ ਗਿਆ। ਇਸ ਮੌਕੇ ਤੇ ਪੂਰਵ ਪ੍ਰਧਾਨ ਜਗਦੀਸ਼ ਸਿੰਘ ਛਿੰਝਾ ਨੇ ਕਿਹਾ ਕਿ ਹਰਿਆਣਾ ਦੇ ਹਰ ਜ਼ਿਲ੍ਹਾ ਤੋਂ ਇੱਕ ਇੱਕ ਮੈਂਬਰ ਲਿਆ ਜਾਏਗਾ ਤੇ 11 ਮੈਂਬਰੀ ਇਲੈਕਸ਼ਨ ਕਮੇਟੀ ਗਠਿਤ ਕੀਤੀ ਜਾਏਗੀ। Prime News channel ਵੱਲੋਂ ਗੁਰਦੀਪ ਚਾਬਾ, ਕੈਥਲ, ਹਰਿਆਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਸ਼ ਸਿੰਘ ਝੀਂਦਾ, ਪੂਰਵ ਪ੍ਰਧਾਨ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੌਜੂਦਾ ਸਰਕਾਰੀ ਕਮੇਟੀ ਦਾ ਮੈਂਬਰ ਸਾਂ, ਅਸਤੀਫਾ ਦਿੱਤਾ ਹੈ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਧਾਰਮਿਕ ਮੁੱਦਿਆਂ ਵਾਸਤੇ ਬੁਲਾਈ ਗਈ ਸੀ, ਪਰ ਵਿੱਚ ਇਲੈਕਸ਼ਨ ਡਿਕਲੇਅਰ ਹੋ ਗਿਆ ਤੇ ਅੱਜ ਕੇਵਲ ਤੇ ਕੇਵਲ ਰਾਜਨੀਤਿਕ ਮੁੱਦਿਆਂ ਤੇ ਵਿਚਾਰ ਹੋਈ ਏ। ਉਹਦੇ ਵਾਸਤੇ ਵਿਚਾਰ ਕੀਤਾ ਗਿਆ ਹੈ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ, ਸਾਰੇ ਹਰਿਆਣੇ ਦੇ ਸਿੱਖਾਂ ਵੱਲੋਂ ਇਕੱਠਿਆਂ ਹੋਇਆ ਜਾਏ, ਇਕੱਠੇ ਹੋ ਕੇ ਇੱਕ 11 ਮੈਂਬਰੀ ਕਮੇਟੀ ਬਣਾਈ ਜਾਏ, ਇਲੈਕਸ਼ਨ ਕਮੇਟੀ ਜਿਹਦਾ ਨਾਂ ਹੋਵੇਗਾ। ਹਰ ਜ਼ਿਲ੍ਹੇ ਵਿੱਚੋਂ ਇੱਕ ਬੰਦਾ ਕਮੇਟੀ ਵਿੱਚ ਲਿਆ ਜਾਏਗਾ, 11 ਮੈਂਬਰੀ ਕਮੇਟੀ ਹੋਵੇਗੀ। ਉਹ ਇਲੈਕਸ਼ਨ ਬਾਰੇ ਫੈਸਲਾ ਕਰੇਗੀ ਕਿ ਆਪਾਂ ਕਿਸ ਪਾਰਟੀ ਨਾਲ ਜਾਣਾ ਹੈ, ਇਲੈਕਸ਼ਨ ਵਿੱਚ ਹਿੱਸਾ ਲੈਣਾ ਹੈ, ਨਹੀਂ ਲੈਣਾ, ਜੇ ਲੈਣਾ ਹੈ ਤੇ ਕਿਸ ਸੀਟ ਤੋਂ ਲੈਣਾ ਹੈ, ਤੇ ਜੇ ਨਹੀਂ ਲੈਣਾ ਤੇ ਕਿਸ ਪਾਰਟੀ ਦਾ ਸਮਰਥਨ ਕਰਨਾ ਹੈ, ਤੇ ਉਸ ਪਾਰਟੀ ਦੇ ਨਾਲ ਸਹਿਯੋਗ ਦੀ ਗੱਲ ਕਰਨੀ। ਉਸ ਕਰਕੇ ਅੱਜ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ 11 ਮੈਂਬਰੀ ਕਮੇਟੀ ਬਣਾਈ ਜਾਏ ਤੇ ਉਹ ਜੋ ਫੈਸਲਾ ਕਰੇਗੀ, ਉਹ ਸਾਰੇ ਹਰਿਆਣੇ ਦੇ ਸਿੱਖਾਂ ਨੂੰ ਮੰਨਣ ਲਈ ਤਿਆਰ ਹੋਣ।
ਹਰਿਆਣਾ ਦੇ ਵਿੱਚ ਇੱਕ ਗੱਲ ਦੇਖਣ ਨੂੰ ਮਿਲਦੀ ਸੀ ਕਿ
ਇਸ ਤਰ੍ਹਾਂ ਜੀ, ਮੈਨੂੰ ਪਤਾ ਸਾਰੀ ਗੱਲ ਦਾ, 3 ਵਜੇ ਇਲੈਕਸ਼ਨ ਫਾਈਨਲ ਰਾਤ ਦੇ ਹੋ ਗਏ ਨੇ, ਆਚਾਰ ਸੰਹਿਤਾ ਲਾਗੂ ਹੋ ਚੁੱਕੀ। 3 ਵਜੇ ਅੱਜ ਇਲੈਕਸ਼ਨ ਦੀਆਂ ਡੇਟਾਂ ਫਾਈਨਲ ਹੋ ਜਾਣਗੀਆਂ। ਸਾਰੀਆਂ ਪਾਰਟੀਆਂ ਆਪੋ ਆਪਣੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਨੇ, ਉਹ ਨਾਮੀਨੇਟ ਕਰ ਚੁੱਕੀਆਂ ਨੇ। ਸਾਰੀਆਂ ਨਹੀਂ, ਬੀਜੇਪੀ ਨੇ 10 ਦੇ 10 ਹਰਿਆਣੇ 'ਚ ਖੜੇ ਕਰ ਦਿੱਤੇ ਨੇ। ਕਾਂਗਰਸ ਨੇ ਵੀ ਕੁਝ ਬਾਰਗੇਨਿੰਗ ਹੋ ਰਹੀ ਹੈ, ਚੌਟਾਲਾ ਸਾਹਿਬ, ਜੇਜੇਪੀ, ਸਾਰੇ, ਬੀਐਸਪੀ, ਸਾਰੇ ਆਪੋ ਆਪਣੀਆਂ ਪਾਰਟੀਆਂ ਦੇ ਵਿਚਾਰ ਕਰ ਰਹੇ ਨੇ। ਅਸੀਂ ਅੱਜ ਹੀ ਕਮੇਟੀ ਫਾਈਨਲ ਕਰ ਦੇਣੀ। ਉਹ ਕਮੇਟੀ ਅਸੀਂ ਡਿਕਲੇਅਰ ਕਰ ਦਿਆਂਗੇ ਕੱਲ੍ਹ ਨੂੰ ਪ੍ਰੈਸ ਵਿੱਚ। ਡਿਕਲੇਅਰ ਕਰਨ ਤੋਂ ਬਾਅਦ ਉਹ ਤੁਰੰਤ ਹੀ ਉਹ 11 ਕਮੇਟੀ ਜਿਹੜੀ ਉਹ ਫੈਸਲਾ ਲਏਗੀ ਵੀ ਅਸਾਂ ਕਿਸ ਪਾਰਟੀ ਦੇ ਨਾਲ ਜਾਣਾ ਹੈ, ਜਾਣਾ ਹੈ, ਨਹੀਂ ਜਾਣਾ, ਕਿ ਇਕੱਲਿਆਂ ਇਲੈਕਸ਼ਨ ਲੜਨਾ ਹੈ, ਜੇ ਲੜਨਾ ਤਾਂ ਕਿਹੜੀ ਸੀਟ ਤੋਂ ਲੜਨਾ ਹੈ। ਉਹ ਕੱਲ੍ਹ ਹੀ ਫੈਸਲਾ ਸੀ, ਪਰਸੋਂ ਤੱਕ ਹੋ ਜਾਏਗਾ।
ਪ੍ਰਧਾਨ ਜੀ, ਸਵਾਲ ਇੱਕ ਇਹ ਉੱਠਦਾ ਹੈ ਕਿ ਜਿਵੇਂ ਜਿਵੇਂ ਸਿੱਖ ਪਹਿਲਾਂ ਇਕੱਠੇ ਸੀਗੇ, ਉਹਨਾਂ ਦੀ ਇਕਜੁੱਟ ਸੀਗੀ, ਉਹਨਾਂ ਦੀ ਜਿੱਤ ਹੁੰਦੀ ਸੀ। ਹਰਿਆਣਾ ਪ੍ਰਬੰਧਕ ਗੁਰਦੁਆਰਾ ਕਮੇਟੀ ਜਿਹੜੀ ਹੈ ਉਹ ਦੋ ਫਾੜ ਹੋ ਚੁੱਕੀ ਹੈ। ਕੀ ਤੁਹਾਡੇ ਵੱਲੋਂ ਕੋਸ਼ਿਸ਼ ਜਾਰੀ ਰਹੂਗੀ ਕਿ ਦੂਜੀ ਪਾਰਟੀ ਨੂੰ ਨੇੜੇ ਲਾਇਆ ਜਾਏ?
ਇਸ ਤਰ੍ਹਾਂ ਜੀ, ਇਹ ਬਹੁਤ ਵਧੀਆ ਸਵਾਲ ਹੈ ਤੁਹਾਡਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਨ੍ਹਾਂ ਸੰਘਰਸ਼ ਕੀਤੀ, ਅਸਲ ਕਮੇਟੀ ਉਹ ਹੈ। ਪਰ ਪਹਿਲੀ ਹੁਣ ਇਹ ਬੀਜੇਪੀ ਨੇ ਜਿਹੜੀ ਕਮੇਟੀ ਬਣਾਈ ਹੈ, ਇਹ ਤੇ ਬੀਜੇਪੀ ਦੀ ਕਮੇਟੀ ਹੈ, ਸਰਕਾਰ ਦੀ ਕਮੇਟੀ ਹੈ, ਆਰਐਸਐਸ ਦੀ ਕਮੇਟੀ ਹੈ। ਇਹਨਾਂ ਨਾਲ ਮੈਂ ਸਮਝਣਾ ਵਾਂ ਵੀ ਇਹ ਬੀਜੇਪੀ ਦੇ ਇਸ਼ਾਰੇ ਤੇ ਚੱਲਣਗੇ, ਸਾਡੇ ਨਾਲ ਬੜਾ ਘੱਟ ਚੱਲਣਗੇ। ਪਰ ਫਿਰ ਵੀ ਕਿਉਂਕਿ ਸਾਡੇ ਭਰਾ ਨੇ, ਕਮੇਟੀ ਦੇ ਮੈਂਬਰ ਨੇ, ਮੈਂ ਵੀ ਉਸ ਕਮੇਟੀ ਦਾ ਮੈਂਬਰ ਹਾਂ, ਮੈਂ ਅਸਤੀਫਾ ਦੇ ਚੁੱਕਾ, ਮੇਰਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਹਾਲੀ ਇਲੈਕਸ਼ਨ ਕਮਿਸ਼ਨ ਨੇ ਜਾਂ ਇਹਨਾਂ ਸਰਕਾਰ ਨੇ। ਮੇਰੀ ਕੋਸ਼ਿਸ਼ ਤੇ ਸਾਡੀ ਸਾਰਿਆਂ ਵੱਲੋਂ ਇਹ ਕੋਸ਼ਿਸ਼ ਰਹੇਗੀ ਕਿ ਉਹਨਾਂ ਨੂੰ ਵੀ ਸਾਡੇ ਨਾਲ ਜੁੜ ਕੇ ਤੇ ਅਸੀਂ ਇਕਜੁੱਟਤਾ ਵਿਖਾਉਣ ਦੀ ਕੋਸ਼ਿਸ਼ ਕਰੀਏ।
ਧੰਨਵਾਦ।